ਸਾਡੇ ਘਰੇ ਕੌਣ ਆ ਗਿਆ ਇਸ ਵੇਲੇ? ਹਾਂਜੀ, ਕੌਣ?
ਬੇਟਾ, ਸਾਨੂੰ ਬਹੁਤ ਭੁੱਖ ਲੱਗੀ ਆ, ਤੁਸੀਂ ਆਪਦੇ ਘਰ ਸਾਨੂੰ ਦੋ ਰੋਟੀਆਂ ਲਿਆ ਦਿਓ ਖਾਣ ਨੂੰ।
ਹਾਂਜੀ ਬਾਬਾ ਜੀ, ਮੈਂ ਲਿਆਉਣੀ ਆ। ਹਾਏ, ਦਾਲ ਵੀ ਹੈ ਨੀ ਗੀ, ਰੋਟੀਆਂ ਵੀ ਹੈ ਨੀ। ਹਾਏ, ਮੇਰੇ ਘਰੇ ਤਾਂ ਚਾਹ ਵੀ ਹੈ ਨੀ, ਕੁਛ ਵੀ ਨਹੀਂ ਹੈਗਾ ਮੇਰੇ ਘਰੇ ਤਾਂ ਖਾਣ ਨੂੰ। ਹੁਣ ਮੈਂ ਉਹਨਾਂ ਨੂੰ ਕੀ ਦੇਵਾਂ ਖਾਣ ਨੂੰ? ਬਾਬਾ ਜੀ, ਮੈਨੂੰ ਮਾਫ ਕਰਿਓ, ਸਾਡੇ ਘਰੇ ਕੁਛ ਵੀ ਖਾਣ ਨੂੰ ਹੈ ਨੀਗਾ, ਨਾ ਦਾਲ ਆ, ਨਾ ਰੋਟੀ ਆ, ਨਾ ਸਬਜ਼ੀ ਆ, ਨਾ ਆਟਾ ਵਾ। ਮੈਂ ਤੁਹਾਨੂੰ ਕੁਛ ਵੀ ਖਾਣ ਨੂੰ ਨਹੀਂ ਦੇ ਸਕਦੀ।
ਬਾਬਾ ਜੀ, ਮੈਨੂੰ ਲੱਗਦਾ ਇਹ ਝੂਠ ਬੋਲਦੀ ਆ, ਆਪਾਂ ਅਗਲੇ ਘਰੇ ਚੱਲਦੇ ਆਂ।
ਨਹੀਂ ਨਹੀਂ ਬੇਟਾ, ਤੂੰ ਏਦਾਂ ਕਰ, ਜੇ ਤੇਰੇ ਘਰੇ ਆਟਾ, ਦਾਲ, ਸਬਜ਼ੀ, ਰੋਟੀ ਹੈ ਨਹੀਂ ਨਾ, ਤੂੰ ਸਾਨੂੰ ਆਪਦੇ ਘਰੋਂ ਇੱਕ ਲੱਕੜ ਦਾ ਟੁਕੜਾ ਲਿਆ ਦੇ।
ਲੱਕੜ? ਬਾਬਾ ਜੀ, ਇਹ ਤੁਸੀਂ ਕੀ ਕਹੀ ਜਾਂਦੇ ਆ? ਹੁਣ ਤੁਸੀਂ ਇੱਕ ਲੱਕੜ ਦਾ ਟੁਕੜਾ ਖਾਓਗੇ?
ਬਾਬਾ ਜੀ, ਇਹ ਕੁੜੀ ਸਹੀ ਕਹਿੰਦੀ ਆ, ਹੁਣ ਆਪਾਂ ਲੱਕੜ ਥੋੜੀ ਖਾਵਾਂਗੇ।
ਉਹ ਤੂੰ ਚੁੱਪ ਕਰ, ਦੋ ਮਿੰਟ ਸਾਹ ਤਾਂ ਲੈ ਲਾ। ਇੱਕ ਵਾਰ ਇਹ ਕੁੜੀ ਨੂੰ ਲੱਕੜ ਦਾ ਲੈ ਕੇ ਆਉਣ ਦੇ, ਫਿਰ ਤੈਨੂੰ ਦੱਸੂਗਾ। ਜਾਓ ਬੇਟਾ, ਤੁਸੀਂ ਲੱਕੜ ਲੈ ਕੇ ਆਓ।
ਠੀਕ ਆ ਬਾਬਾ ਜੀ, ਲਿਆ ਦਿੰਨੀ ਆ ਮੈਂ ਲੱਕੜ।
ਪੁੱਤ, ਕੌਣ ਆਇਆ ਬਾਹਰ?
ਦਾਦਾ ਜੀ, ਦੋ ਬਾਬੇ ਆਏ ਆ, ਉਹ ਕਹਿੰਦੇ ਸਾਨੂੰ ਭੁੱਖ ਲੱਗੀ ਆ, ਰੋਟੀ ਖਵਾ ਦਿਓ।
ਪੁੱਤ, ਆਪਣੇ ਘਰੇ ਤਾਂ ਕੁਝ ਵੀ ਹੈ ਨਹੀਂ ਖਾਣ ਨੂੰ, ਉਹਨਾਂ ਨੂੰ ਕਿੱਥੋਂ ਦੇਂਗੀ?
ਦਾਦਾ ਜੀ, ਮੈਂ ਬਾਬਾ ਜੀ ਨੂੰ ਕਿਹਾ ਸੀ ਵੀ ਸਾਡੇ ਘਰੇ ਕੁਝ ਵੀ ਖਾਣ ਨੂੰ ਹੈ ਨਹੀਂ, ਉਹ ਕਹਿੰਦੇ ਆਪਣੇ ਘਰੋਂ ਤੂੰ ਸਾਨੂੰ ਇੱਕ ਛੋਟੀ ਜਿਹੀ ਲੱਕੜ ਲਿਆ ਕੇ ਦੇ ਦੇ।
ਪੁੱਤ, ਉਹਨਾਂ ਨੇ ਲੱਕੜ ਕੀ ਕਰਨੀ ਆ?
ਪਤਾ ਨਹੀਂ ਦਾਦਾ ਜੀ।
ਚੱਲ ਕੋਈ ਨਾ ਪੁੱਤ, ਆ ਚੁੱਲ੍ਹੇ ਕੋਲੇ ਵਾਧੂ ਲੱਕੜਾਂ ਪਈਆਂ, ਇੱਕ ਲਿਜਾ ਕੇ ਦੇ ਦੇ ਉਹਨਾਂ ਨੂੰ।
ਠੀਕ ਆ ਦਾਦਾ ਜੀ। ਲੱਕੜ ਇਹਨਾਂ ਨੇ ਕੀ ਕਰਨੀ ਆ? ਆ ਲਓ ਬਾਬਾ ਜੀ ਲੱਕੜ।
ਸ਼ਾਬਾਸ਼ ਏ ਪੁੱਤ, ਤੂੰ ਇਹ ਲੱਕੜ ਦਾਨ ਕਰਕੇ ਬਹੁਤ ਵੱਡਾ ਪੁੰਨ ਕੀਤਾ। ਰੱਬ ਤੇਰੀਆਂ ਸਾਰੀਆਂ ਰੀਝਾਂ ਪੂਰੀਆਂ ਕਰੇ, ਤੈਨੂੰ ਲੰਮੀ ਉਮਰ ਬਖਸ਼ੇ।
ਧੰਨਵਾਦ ਬਾਬਾ ਜੀ।
ਠੀਕ ਆ ਪੁੱਤ, ਆਪਦਾ ਧਿਆਨ ਰੱਖੀ, ਠੀਕ ਆ, ਅਸੀਂ ਚੱਲਦੇ ਆਂ।
ਬਾਬਾ ਜੀ, ਇਹ ਤੁਸੀਂ ਕੀ ਕੀਤਾ? ਲੱਕੜ ਆਪਾਂ ਕੀ ਕਰਨੀ ਆ? ਇਸ ਤੋਂ ਵਧੀਆ ਤਾਂ ਆਪਾਂ ਖਾਲੀ ਹੱਥ ਆ ਜਾਂਦੇ।
ਜੇ ਅੱਜ ਉਹ ਬੱਚੀ ਦੇ ਘਰੋਂ ਆਪਾਂ ਖਾਲੀ ਹੱਥ ਬਾਹਰ ਆ ਜਾਂਦੇ ਨਾ, ਤਾਂ ਉਹ ਕਦੇ ਵੀ ਦਾਨ ਕਰਨਾ ਨਹੀਂ ਸਿੱਖ ਸਕਦੀ ਸੀ।
ਕੀ ਮਤਲਬ ਬਾਬਾ ਜੀ? ਮੈਂ ਸਮਝਿਆ ਨਹੀਂ।
ਮਤਲਬ ਇਹ, ਜਦੋਂ ਮੈਂ ਉਸ ਬੱਚੀ ਤੋਂ ਇਹ ਲੱਕੜ ਮੰਗਵਾਈ ਆ ਨਾ, ਤਾਂ ਉਹ ਬੱਚੀ ਨੇ ਆਪਾਂ ਨੂੰ ਇਹ ਲੱਕੜ ਦਾਨ ਕਰਕੇ ਇਹ ਚੀਜ਼ ਸਿੱਖੀ ਆ।
ਬਾਬਾ ਜੀ ਨੇ ਲੱਕੜ ਪਤਾ ਨਹੀਂ ਕੀ ਕਰਨੀ ਸੀ। ਚੱਲ ਕੋਈ ਨਾ, ਮੇਰੇ ਘਰੋਂ ਖਾਲੀ ਹੱਥ ਤਾਂ ਨਹੀਂ ਗਏ, ਪੂਰੇ ਖੁਸ਼ ਹੋ ਕੇ ਗਏ ਆ। ਬਾਪੂ ਜੀ, ਬਾਪੂ ਜੀ।
ਕੀ ਗੱਲ ਹੋਈ ਪੁੱਤ, ਤੂੰ ਇੰਨਾ ਖੁਸ਼ ਕਿਉਂ ਆ?
ਬਾਪੂ ਜੀ, ਆਪਣੇ ਘਰੇ ਰੋਟੀ ਤਾਂ ਹੈ ਨਹੀਂ ਸੀ, ਪਰ ਫਿਰ ਵੀ ਮੈਨੂੰ ਇੱਕ ਲੱਕੜ ਦਾਨ ਕਰਕੇ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ। ਹੁਣ ਜਦੋਂ ਆਪਣੇ ਘਰੇ ਕੋਈ ਵੀ ਲੋੜਵੰਦ ਆਇਆ ਕਰੂਗਾ, ਹੁਣ ਮੈਂ ਉਹਨੂੰ ਕਦੇ ਵੀ ਖਾਲੀ ਹੱਥ ਨਹੀਂ ਜਾਣ ਦਿਆ ਕਰਨਾ।
ਧੀਆਂ ਹੁੰਦੀਆਂ ਰੂਪ ਰੱਬ ਦਾ, ਕੁੱਲ ਜਮਾਨਾ ਕਹਿੰਦਾ ਏ। ਜੋ ਇਹਨਾਂ ਨੂੰ ਪੂਜੇ ਬੰਦਾ, ਵਿੱਚ ਨਰਕਾਂ ਨਾ ਪੈਂਦਾ ਏ, ਜੋ ਇਹਨਾਂ ਨੂੰ ਪੂਜੇ ਬੰਦਾ।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ। ਇਹਦੇ ਵਿੱਚ ਮੈਸੇਜ ਇਹੀ ਸੀ ਵੀ ਤੁਸੀਂ ਆਪਣੇ ਛੋਟੇ ਛੋਟੇ ਬੱਚਿਆਂ ਦੇ ਉੱਥੋਂ ਦਾਨ ਕਰਾਇਆ ਕਰੋ, ਤਾਂ ਜੋ ਉਹਨਾਂ ਨੂੰ ਸਿੱਖਿਆ ਮਿਲੇ ਵੀ ਅਸੀਂ ਦਾਨ ਕਿਵੇਂ ਕਰਨਾ, ਜੇ ਕੋਈ ਲੋੜਵੰਦ ਆਵੇ ਅਸੀਂ ਉਹਨਾਂ ਨੂੰ ਦਾਨ ਕਿਵੇਂ ਮਤਲਬ ਦੇਣਾ, ਹਨਾ। ਮਤਲਬ ਇਹ ਸਿੱਖਿਆ ਸੀ ਪ੍ਰੋਪਰ ਤਰੀਕੇ ਨਾਲ, ਮਤਲਬ ਤੁਹਾਨੂੰ ਸਮਝ ਲੱਗ ਗਈ ਉਹ ਵੀਡੀਓ ਦੇ ਵਿੱਚ। ਤੇ ਬਾਕੀ ਬਈ ਸਾਡੇ ਵਿੱਚ ਨਾ ਮਤਲਬ ਕੋਈ ਵੀ ਅਸੀਂ ਜਦੋਂ ਵੀਡੀਓ ਬਣਾਉਂਦੇ ਆ, ਅਸੀਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਇਹੀ ਗੱਲ ਕਹਿੰਦੇ ਹੁੰਦੇ ਆ ਵੀ ਅਸੀਂ ਬਈ ਅਣਜਾਣ ਬੱਚੇ ਆ, ਅਸੀਂ ਆਪਦਾ ਚਲੋ ਜੋ ਵੀ ਹੈ ਸਾਨੂੰ ਜੋ ਵੀ ਸਾਨੂੰ ਸਹੀ ਲੱਗਦਾ ਅਸੀਂ ਪੂਰੀ ਮਰਿਆਦਾ ਦੇ ਵਿੱਚ ਰਹਿ ਕੇ ਵੀਡੀਓ ਬਣਾਉਂਦੇ ਆ। ਪਰ ਜੇ ਤੁਹਾਨੂੰ ਲੱਗਦਾ ਹੁੰਦਾ ਨਾ ਵੀ ਸਾਡੇ ਵਿੱਚ ਅਸੀਂ ਕੋਈ ਗਲਤੀ ਕਰ ਰਹੇ ਹਾਂ, ਹਨਾ, ਤਾਂ ਤੁਸੀਂ ਸਾਨੂੰ ਵੱਡੇ ਭਰਾ ਹੋਣ ਦੇ ਨਾਂ ਤੇ, ਹਨਾ, ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਵੀ ਵੀਰੇ ਤੁਸੀਂ ਇੱਥੇ ਗਲਤ ਆ, ਹਨਾ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ, ਹਨਾ, ਜੇ ਤੁਹਾਨੂੰ ਲੱਗਦਾ। ਵੈਸੇ ਤਾਂ ਅਸੀਂ ਪੂਰੀ ਮਰਿਆਦਾ ਦੇ ਵਿੱਚ ਰਹਿ ਕੇ ਵੀਡੀਓ ਬਣਾਉਂਦੇ, ਕੋਈ ਵੀ ਅਸੀਂ ਵੀਡੀਓ ਬਣਾਉਂਦੇ ਨਾ ਤਾਂ ਅਸੀਂ ਪੂਰੀ ਮਰਿਆਦਾ ਦੇ ਵਿੱਚ ਰਹਿ ਕੇ ਬਣਾਉਂਦੇ ਆ। ਪਰ ਜੇ ਤੁਹਾਨੂੰ ਲੱਗਦਾ ਹੁੰਦਾ ਨਾ ਵੀ ਕੋਈ ਗਲਤੀ ਆ, ਤਾਂ ਤੁਸੀਂ ਵੱਡੇ ਭਰਾ ਹੋ ਸਾਡੇ, ਹਨਾ, ਵੱਡੀਆਂ ਭੈਣਾਂ ਵਾ ਤੁਸੀਂ, ਸਾਡੀਆਂ ਮਾਵਾਂ ਵਰਗੀਆਂ, ਮਾਵਾਂ ਵੀ ਸਾਡੀਆਂ ਵੀਡੀਓ ਦੇਖਦੀਆਂ, ਤੇ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ ਵੀ ਬੇਟਾ ਤੁਸੀਂ ਇੱਥੇ ਗਲਤ ਆ, ਇਹਨੂੰ ਆਹ ਚੀਜ਼ ਨੂੰ ਸਹੀ ਕਰਿਆ ਕਰੋ, ਹਨਾ। ਤਾਂ ਅਸੀਂ ਜ਼ਰੂਰ ਸਮਝਾਂਗੇ। ਹਰੇਕ ਵੀਡੀਓ ਦੇ ਵਿੱਚ ਅਸੀਂ ਇਹ ਗੱਲ ਕਹਿੰਦੇ ਹੁੰਦੇ ਆ। ਬਾਕੀ ਬਈ ਤੁਸੀਂ ਬਹੁਤ ਪਿਆਰ ਦਿੰਦੇ ਆ, ਅਸੀਂ ਤੁਹਾਡੇ ਪਿਆਰ ਕਰਕੇ ਆ ਮੀਂਹ ਪੈ ਕੇ ਹਟਿਆ ਇਦੋਂ ਵੀਹ ਮਿੰਟ ਪਹਿਲਾਂ, ਵੀਹ ਮੈਂ ਮੀਂਹ ਪੈ ਕੇ ਹਟਿਆ ਅੱਧਾ ਘੰਟਾ ਪਹਿਲਾਂ, ਹਨਾ। ਤਾਂ ਸਾਨੂੰ ਅਸੀਂ ਫਿਰ ਵੀ ਵੀਡੀਓ ਨਹੀਂ ਆ ਗਈ, ਨਹੀਂ ਯਾਰ ਵੀਡੀਓ ਬਣਾਉਣੀ ਆ, ਸਾਡੇ ਭੈਣ ਭਰਾ ਉਡੀਕਦੇ ਹੁੰਦੇ ਆ ਨਾ। ਤੁਸੀਂ ਬਹੁਤ ਕਮੈਂਟ ਕਰਦੇ ਆ ਵੀਰੇ ਡੇਲੀ ਵੀਡੀਓ ਪਾਇਆ ਕਰੋ। ਸੋ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਆ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣਾ ਕਮੈਂਟ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰ ਦਿਆ ਕਰੋ, ਸਾਨੂੰ ਬਹੁਤ ਖੁਸ਼ੀ ਮਿਲਦੀ ਪੜ੍ਹ ਪੜ੍ਹ ਕੇ ਵੱਡੇ ਵੱਡੇ ਕਮੈਂਟ, ਅਸੀਂ ਸਾਰੇ ਕਮੈਂਟ ਤੁਹਾਡੇ ਪੜ੍ਹਦੇ ਆ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੇ ਤੁਹਾਨੂੰ ਚੰਗੀ ਸਿੱਖਿਆ ਲੱਗਦੀ ਹੈ ਵੀਡੀਓ ਦੇ ਵਿੱਚ। Thank you so much ਜਿੰਨਾ ਭੈਣਾਂ ਭਰਾਵਾਂ ਨੇ ਇਹ ਵੀਡੀਓ ਲਾਸਟ ਤੱਕ ਦੇਖੀ ਆ।